Punjabi ਗਾਇਕ harsimran ਨੇ ਹਾਲ ਹੀ 'ਚ ਇੱਕ ਪੋਸਟ ਸ਼ੇਅਰ ਕੀਤੀ ਜਿਸ ਨੇ ਹਰ ਇੱਕ ਦਾ ਧਿਆਨ ਖਿੱਚਿਆ। ਜੀ ਹਾਂ, ਦਰਅਸਲ ਹਾਲ ਹੀ 'ਚ ਗਾਇਕ ਨੇ ਆਪਣੇ ਜਿਗਰੀ ਯਾਰ gagan kokri ਦੇ ਜਨਮਦਿਨ ਤੇ ਆਪਣੇ ਯਾਰ ਨੂੰ ਚੇਤੇ ਕਰਦੇ ਹੋਏ ਤਸਵੀਰਾਂ ਸ਼ੇਅਰ ਕੀਤੀਆਂ ਤੇ ਆਪਣੇ ਪੁਰਾਣੇ Struggle ਦੇ ਦਿਨਾਂ ਨੂੰ ਚੇਤੇ ਕੀਤਾ। Harsimran ਪੋਸਟ ਸ਼ੇਅਰ ਕਰਦੇ ਹੋਏ ਲਿਖਦੇ ਹਨ, ਜ਼ਿੰਦਗੀ ਦੇ ਬੜੇ ਔਖੇ ਸੌਖੇ ਸਮੇਂ ਅਸੀਂ ਇਕੱਠੇ ਹੰਢਾਏ। ਅੱਜ gagan kokri ਦਾ ਜਨਮਦਿਨ ਤੇ ਮੇਰੇ ਵੀਰ ਨੂੰ ਬਹੁਤ-ਬਹੁਤ ਮੁਬਾਰਕਾਂ। ਮੁਬਾਰਕਾਂ ਹੋਰ ਵੀ ਦੁੱਗਣੀਆਂ ਹੋ ਗਈਆਂ ਅੱਜ, ਕਿਉਂਕਿ Marriott Bonvoy hotel South City Ludhiana ਵਿੱਚ ਗਗਨ ਦਾ ਪਹਿਲਾ ਵੱਡਾ ਪ੍ਰੋਜੈਕਟ ਅੱਜ ਅਨਾਉਂਸ ਹੋਇਆ ਹੈ। ਵੇਟਰ, ਕੈਬ ਡਰਾਈਵਰ, ਸੁਰੱਖਿਆ ਗਾਰਡ ਬਣਨ ਤੋਂ ਲੈ ਕੇ ਸੁਪਰਸਟਾਰ ਅਤੇ ਹੁਣ ਕਈ ਕਾਰੋਬਾਰਾਂ ਦੇ ਮਾਲਕ ਬਣਨ ਦਾ ਸਫ਼ਰ ਮੈਨੂੰ ਯਾਦ ਹੈ। ਮੈਨੂੰ ਇਸ ਦੀ ਬਹੁਤ ਖੁਸ਼ੀ ਹੈ। ਤੂੰ ਮੇਰੀ ਦੂਜੀ ਮਾਂ ਦੀ ਕੁੱਖੋਂ ਜੰਮਿਆ ਭਰਾਵਾਂ ਵਰਗਾ ਯਾਰ ਹੈ। ਜੀ ਹਾਂ, ਦੱਸ ਦਈਏ harsimran ਤੇ gagan kokri ਕਾਫੀ ਲੰਮੇ ਸਮੇਂ ਤੋਂ ਇਕੱਠੇ ਰਹਿੰਦੇ ਰਹੇ ਸਨ ਤੇ ਅਕਸਰ harsimran ਵੀ ਗਗਨ ਹੁਣਾਂ ਨਾਲ ਆਪਣੀਆਂ ਖਾਸ ਵੀਡੀਓਜ਼ ਵੀ ਸ਼ੇਅਰ ਕਰਦੇ ਰਹਿੰਦੇ ਹਨ, ਜੋ ਉਹਨਾਂ ਦੀ ਗੂੜ੍ਹੀ ਦੋਸਤੀ ਦਾ ਉਦਾਹਰਣ ਵੀ ਦਿੰਦੀਆਂ ਹਨ। gagan kokri ਨੇ ਆਪਣੀ ਮਿਹਨਤ ਕਰਕੇ ਆਪਣਾ ਨਾਮ ਚਮਕਾਇਆ ਤੇ ਆਪਣੇ ਕਈ ਗੀਤਾਂ ਕਰਕੇ ਵੀ ਪੰਜਾਬੀ ਇੰਡਸਟਰੀ ਵਿੱਚ ਜਾਣੇ ਜਾਂਦੇ ਹਨ ਤੇ harsimran ਵੀ ਗੀਤਾਂ ਦੇ ਨਾਲ-ਨਾਲ ਵੱਖ-ਵੱਖ ਪੰਜਾਬੀ ਫਿਲਮਾਂ ਵਿੱਚ ਆਪਣੀ ਅਦਾਕਾਰੀ ਕਰਕੇ ਛਾਉਂਦੇ ਹਨ। ਤੇ ਇਸੇ ਤਰ੍ਹਾਂ harsimran ਨੇ ਆਪਣੇ ਪੁਰਾਣੇ ਵੇਲਿਆਂ ਨੂੰ ਚੇਤੇ ਕੀਤਾ ਤੇ ਆਪਣੇ ਵੀਰਾਂ ਵਰਗੇ ਯਾਰ ਗਾਇਕ gagan kokri ਨੂੰ ਜਨਮ ਦਿਨ ਦੀਆਂ ਮੁਬਾਰਕਾਂ ਤੇ ਦੁਆਵਾਂ ਦਿੱਤੀਆਂ, ਜਿਸ ਤੋਂ ਬਾਅਦ gagan kokri ਨੇ ਕਮੈਂਟ ਵਿੱਚ ਵੀ harsimran ਨੂੰ ਲਵ you ਭਰਾ ਆਖਿਆ। ਤੁਸੀਂ ਵੀ ਗਾਇਕ ਨੂੰ ਕਮੈਂਟ ਵਿੱਚ ਗਾਇਕ ਨੂੰ ਦਿਓ ਰਿਪੀਟ ਤੁਸੀਂ ਵੀ ਗਾਇਕ ਨੂੰ ਕਮੈਂਟ ਵਿੱਚ ਦਿਓ ਜਨਮ ਦਿਨ ਦੀਆਂ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? Thank you so much for all your wishes, birthday wishes and wishes for new project. Thank you so much, it means a lot. ਤੇ ਬਾਕੀ birthday ਮੇਰਾ ਘਰਦਿਆਂ ਨਾਲ ਤੇ ਉਹਦੇ ਨਾਲ ਨਾਲ ਗੁਰਦੁਆਰੇ ਚੱਲੇ ਹਾਂ ਜੀ ਮੱਥਾ ਟੇਕਣ, ਅਮ, Tarn Taran Sahib. So once again thank you. ਜਿਨ੍ਹਾਂ ਦਾ ਰਿਪਲਾਈ ਹੋ ਪਾ ਰਿਹਾ ਮੈਂ ਕਰ ਰਿਹਾ, ਜਿਨ੍ਹਾਂ ਦਾ ਨਹੀਂ ਹੋ ਪਾ ਰਿਹਾ ਹੌਲੀ ਹੌਲੀ ਉਹਨਾਂ ਦਾ ਵੀ ਕਰ ਦੇਣਾ। ਤੇ ਬਾਕੀ ਖੁਸ਼ ਰਹੋ, ਆਬਾਦ ਰਹੋ, ਡ੍ਰੀਮ ਪੂਰੇ ਕਰੋ ਜ਼ਿੰਦਗੀ 'ਚ। Yes, thank you.
ਉਹ ਪਿੰਡ ਦੇ ਲੋਕੀ ਉਖੜੇ ਫਿਰਦੇ, ਸਾਰੀ ਰਾਤ ਨਹੀਂ ਸੌਂਦੇ, ਜਾਗਦੇ ਰਹੋ ਤੇ ਹੋ ਕੇ ਰਹਿੰਦੇ, ਰਾਤ ਰਾਤ ਭਰ ਲਾਉਂਦੇ। ਜਾਗਦੇ ਰਹੋ ਬਈ ਓਏ। ਸਾਡਾ ਭਰਾ ਡਾਕਟਰ ਡੀ। ਪਿੰਡ ਦੇ ਲੋਕੀ ਉਖੜੇ ਫਿਰਦੇ, ਸਾਰੀ ਰਾਤ ਨਹੀਂ ਸੌਂਦੇ, ਜਾਗਦੇ ਰਹੋ ਤੇ ਹੋ ਕੇ ਰਹਿੰਦੇ, ਰਾਤ ਰਾਤ ਭਰ ਮੈਂ ਕਿਹਾ ਦਿਨੇ ਬੇਸ਼ੱਕ ਦੀ ਆਈ ਓਏ, ਪਿੰਡ ਪਹਿਰਾ ਲੱਗਦਾ। ਉਹ ਪਿੰਡ ਦੇ ਲੋਕੀ ਉਖੜੇ ਫਿਰਦੇ, ਸਾਰੀ ਰਾਤ ਨਹੀਂ ਸੌਂਦੇ। ਜਾਗਦੇ ਰਹੋ ਤੇ ਹੋ ਕੇ ਰਹਿੰਦੇ, ਰਾਤ ਰਾਤ ਭਰ ਲਾਉਂਦੇ। ਜਾਗਦੇ ਰਹੋ ਬਈ ਓਏ। ਸਾਡਾ ਭਰਾ ਡਾਕਟਰ ਡੀ। ਪਿੰਡ ਦੇ ਲੋਕੀ ਉਖੜੇ ਫਿਰਦੇ, ਸਾਰੀ ਰਾਤ ਨਹੀਂ ਸੌਂਦੇ। ਜਾਗਦੇ ਰਹੋ ਤੇ ਹੋ ਕੇ ਰਹਿੰਦੇ, ਰਾਤ ਰਾਤ ਭਰ ਲਾਉਂਦੇ। ਮੈਂ ਕਿਹਾ ਦਿਨੇ ਬੇਸ਼ੱਕ ਦੀ ਆਈ ਓਏ, ਪਿੰਡ ਪਹਿਰਾ ਲੱਗਦਾ।